ਵਿੱਚ, ਅਸੈਂਬਲੀ ਵਿੱਚ, ਟੈਲੀਵਿਜ਼ਨ ਤੇ, ਰੇਡੀਓ ਤੇ ਮੇਰੇ ਬਾਰੇ ਕਿਹਾ ਜਾਂਦਾ ਬੜਾ ਅੱਤਵਾਦੀ ਹੈ, ਉਗਰਵਾਦੀ ਹੈ। ਤੇ ਵੈਸੇ ਤਾਂ ਮੈਂ ਗਲਤੀ ਕਰ ਰਿਹਾ, ਤੁਹਾਡੇ ਕਹਿਣ ਤੋਂ ਪਹਿਲਾਂ ਬੋਲ ਰਿਹਾ, ਬੋਲਣਾ ਨਹੀਂ ਚਾਹੀਦਾ ਮੈਨੂੰ, ਪਰ ਇੱਕ ਗੱਲ ਕਰਕੇ ਫਿਰ ਆਪਾਂ ਵਿਚਾਰ ਸਾਂਝੀ ਕਰਦੇ ਹਾਂ। ਨਸ਼ਿਆਂ ਦਾ ਤਿਆਗ ਕਰਾਉਣਾ, ਨਸ਼ੇ ਛਡਾਉਣੇ ਸਮੂਹ ਵਿਅਕਤੀਆਂ ਨੂੰ, ਬਹੂ ਬੇਟੀ ਦੀ, ਧੀ ਭੈਣ ਦੀ ਇੱਜ਼ਤ ਦੇ ਸਾਂਝੀਵਾਲ ਬਣਨਾ, ਮਿਲ ਕੇ ਚੱਲਣ ਦੀ ਪ੍ਰੇਰਣਾ ਕਰਨੀ, ਹਿੰਦੂ ਨੂੰ ਪੱਕਾ ਹਿੰਦੂ, ਮੁਸਲਮਾਨ ਨੂੰ ਪੱਕਾ ਮੁਸਲਮਾਨ, ਸਿੱਖ ਨੂੰ ਪੱਕਾ ਸਿੱਖ ਬਣਨ ਵਾਸਤੇ ਕਹਿਣਾ, ਸਿੱਖਾਂ ਨੂੰ ਵਿਸ਼ੇਸ਼ ਤੌਰ ਤੇ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠਿਆਂ ਕਰਨਾ, ਪੰਥ ਦੀ ਹਮਾਇਤ ਕਰਨ ਵਾਸਤੇ ਹਦਾਇਤ ਕਰਨੀ, ਸਤਿਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਣਾ, ਅਕਾਲ ਤਖਤ ਸਾਹਿਬ ਹਰਿਮੰਦਰ ਸਾਹਿਬ ਨਾਲ ਜੋੜਨਾ ਤੇ ਸਾਰਿਆਂ ਨੂੰ ਮਿਲ ਕੇ ਚੱਲਣ ਵਾਸਤੇ ਸੁਨੇਹਾ ਦੇਣਾ। ਕੀ ਤੁਸੀਂ ਇਹਨਾਂ ਗੱਲਾਂ ਨਾਲ ਸਹਿਮਤ ਹੋ ਜਾਂ ਨਹੀਂ? ਇਹ ਕੰਮ ਚੰਗਾ ਕਿ ਮਾੜਾ ਜੀ? ਦੱਸੋ।
नहीं, ये इसमें तो हमें ये तो सही है, अच्छा ही काम।
ਅੱਛਾ ਕੰਮ ਹੈ ਨਾ? ਜੇ ਇਹ ਕੰਮ ਅੱਛਾ ਹੈ ਤੇ ਤੁਸੀਂ ਮੇਰੇ ਨਾਲ ਇਹਨਾਂ ਗੱਲਾਂ 'ਚ ਸਹਿਮਤ ਹੋ, ਫਿਰ ਤੁਸੀਂ ਅੱਤਵਾਦੀ ਨਹੀਂ। ਤੁਸੀਂ ਦੱਸੋ, ਉਗਰਵਾਦੀ ਹੋ ਜਾਂ ਨਹੀਂ? ਮੇਰਾ ਕੰਮ ਟੋਟਲ ਇਹ ਹੈ,
ਲੇਕਿਨ
ਅੰਮ੍ਰਿਤ ਛਕਾਉਣਾ, ਬਾਣੀ ਪੜ੍ਹਨੀ, ਗੁਰਬਾਣੀ ਦੀ ਕਥਾ ਕਰਨੀ, ਇਹਨਾਂ ਨਾਲ ਦਿਆਂ ਨੂੰ ਸਿਖਾਉਣੀ ਤੇ ਅੱਗੇ ਪ੍ਰਚਾਰ ਕਰਾਉਣਾ, ਆਪ ਬਾਣੀ ਪੜ੍ਹਨੀ, ਸਮੂਹ ਨਸ਼ਿਆਂ ਦਾ, ਬਾਕੀ ਨਸ਼ਿਆਂ ਦਾ ਕਿ ਜਥੇ 'ਚ ਚਾਹ ਵੀ ਨਹੀਂ ਬਣਦੀ। ਸਭ ਤੋਂ ਛੋਟਾ ਨਸ਼ਾ ਚਾਹ ਹੀ ਹੈ ਨਾ, ਚਾਹ ਹੈ।
ਚਾਹ ਹੈ।
ਹਾਂ, ਇਹ ਵੀ ਜਥੇ ਵਿੱਚ ਨਹੀਂ ਕੋਈ ਪੀਊ। ਹੁਣ ਇੰਨਾ ਜਿਹੜਾ ਬੰਦਾ ਨਸ਼ਿਆਂ ਦਾ ਤਿਆਗੀ ਹੈ ਤੇ ਜਿਸ ਬੰਦੇ ਦਾ ਇਹ ਕੰਮ ਹੈ, ਉਹਦੇ ਨਾਲ ਤੁਸੀਂ ਇੰਨੇ ਪੜ੍ਹੇ ਲਿਖੇ ਤੇ ਜ਼ਿੰਮੇਵਾਰ ਬੰਦੇ ਹੈ, ਤੁਸੀਂ ਵੀ ਮੇਰੇ ਨਾਲ ਐਗਰੀ ਹੋ ਗਏ। ਹਾਂਜੀ, ਫਿਰ ਤੁਸੀਂ ਅੱਤਵਾਦੀ ਹੋ ਗਏ ਨਾ?
ਅੱਤਵਾਦੀ ਹੋ ਗਏ।
ਮੰਨੋ, ਇਹ ਕਹੋਗੇ ਨਾ ਮੈਂ ਅੱਤਵਾਦੀ ਹਾਂ। ਅਖਬਾਰ।